ਕਰ ਦਿੱਤੇ ਕੋਈ ਵੀ ਕਮੈਂਟ ਕਰ ਦਿੰਦੇ ਮੈਂ ਅੱਜ ਤੱਕ ਕਰ ਕਦੇ ਜਵਾਬ ਨਹੀਂ ਦਿੱਤਾ ਚੰਦੇ ਬਾਤ ਤੇ ਰੋ ਵੀਰੇ ਬੱਸ ਦੁਆਲੀ ਵਾਲੇ ਜਹਨਗਲੇ ਦਾ ਦਿਲ ਤੋੜਦੇ ਬਾਤ ਤੇ ਗੱਲੇ ਐਵੇਂ ਤੁਸੀਂ ਬਿਨਾਂ ਮਤਲਬ ਦੇ ਮੈਨੂੰ ਟਾਰਚਰ ਕਰ ਸਸੇ ਕਾਲ ਜੀ ਸਾਰਿਆਂ ਨੂੰ ਭੈਣ ਭਰਾਵਾਂ ਨੂੰ ਤੇ ਮੈਂ ਅੱਜ ਸਵੇਰੇ ਨਾ ਵੈਸੇ ਹੀ ਵੀਡੀਓ ਪਾਈ ਸੀ ਕਿ ਭਾਈ ਮੈਂ ਇੰਸਟਾਗ੍ਰam ਤੇ ਤੇ ਸਾਰਿਆਂ ਨੇ ਕਿਹਾ ਕਹਿੰਦੇ ਤੇਰੇ ਗਿੱਟੇ ਕਾਲੇ ਆ ਤੂੰ ਆਇਆ ਤਰੀ ਸ਼ਾਕਲ ਨੇ ਚੱਜ ਦੀ ਬਹੁਤ ਭੈਣਾਂ ਨੇ ਬਹੁਤ ਭਰਾਵਾਂ ਨੇ ਕਮੈਂਟ ਕੀਤੇ ਹਨ ਤੇ ਤੁਸੀਂ ਵੀਰੇ ਕਹੀ ਚੱਲੋ ਠੀਕ ਹੈ ਜੋ ਵੀ ਤੁਹਾਡੇ ਮਨ ਚ ਆਉਂਦੀ ਆ ਪਰ ਮੈਂ ਕਿਸੇ ਨੂੰ ਮਾੜਾ ਹੀ ਨਹੀਂ ਬੋਲਦੀ ਵੀਰੇ ਨਾ ਮੈਂ ਮਾੜਾ ਬੋਲਣਾ ਨਾ ਮੈਨੂੰ ਮਤਲਬ ਆ ਮਾੜਾ ਬੋਲਣ ਦੀ ਤੁਸੀਂ ਜਿਹਨੇ ਜਿਹਨੇ ਵੀ ਕਮੈਂਟ ਕੀਤੇ ਆ ਭੈਣ ਭਰਾਵਾਂ ਨੇ ਜਉਂਦੇ ਬਸਦੇ ਰਹੋ ਤੇ ਤੰਦਰੁਸਤੀ ਬਖਸ਼ੇ ਤੁਹਾਨੂੰ ਬਾਬਾ ਜੀ ਚੜ੍ਹਦੀ ਕਲਾ ਚ ਰੱਖੇ ਤੇ ਮਾਦਾ ਇੱਕ ਗੱਲ ਕਹਿੰਨੀ ਹੈ ਵੀਰੇ ਤੁਸੀਂ ਅਗਲੇ ਦੇ ਰੰਗ ਰੂਪ ਨੂੰ ਨਾ ਪਰਖਿਆ ਕਰੋ ਹਨਾ ਕੋਈ ਲੋੜ ਨਹੀਂ ਕਿਸੇ ਦਾ ਦਿਲ ਦਿਖਾਉਣ ਦੀ ਮੈਂ ਮੈਂ ਕਿਸੇ ਦਾ ਦਿਲ ਨਹੀਂ ਦਿਖਾਉਂਦੀ ਮੈਂ ਅੱਜ ਤਿੱਕਰ ਮੈਂ ਕਦੇ ਕਿਸੇ ਨੂੰ ਮਾਰਿਆ ਹੀ ਨਹੀਂ ਕਹਿੰਦੀ ਤੁਸੀਂ ਢੱਕ ਦੇ ਨੇ ਕਮੈਂਟ ਕਰ ਦਿੱਤੇ ਕੋਈ ਵੀ ਕਮੈਂਟ ਕਰ ਦਿੰਨਾ ਮੈਂ ਅੱਜ ਤਿੱਕਰ ਕਦੇ ਕਿਸੇ ਦਾ ਜਵਾਬ ਨਹੀਂ ਦਿੱਤਾ ਚਾਹੁੰਦੇ ਵਾਤੇ ਰੋ ਵੀਰੇ ਬਸ ਨਵਾਲੀ ਵਾਲੇ ਦੇ ਨਾਲ ਅਗਲੇ ਦਾ ਦਿਲ ਤੋਂ ਉਹਨਾਂ ਗੱਲਤਾ ਟੋੜੇ ਵਾਤੇ ਗੱਲੇ ਅਵੇ ਤੂੰ ਬਿਨਾਂ ਮਾਦਰਾ ਨਾ ਮੋੜ ਤੋਰ ਚਲ ਗਾ ਦਰਲੇ ਕਮੈਂਟ ਕਰਦਾ ਪਰਾਗ ਰੂਪ ਤਾਂ ਕੀ ਹੋ ਜੂਗਾ ਰੰਗ ਰੂਪ ਨਾਲ ਤੂੰ ਅਗਲੇ ਤੇ ਗਿੱਟਾ ਟਿੱਕਲ ਪਰਕਦੇ ਓ ਕਿਉਂ ਬਈ ਮੈਂ ਤੁਹਾਨੂੰ ਮਾੜਾ ਕਦੇ ਕਿਹਾ ਬਈ ਅੱਜ ਤੱਕ ਕੋਈ ਵੀ ਬੰਦਾ ਫੜੀ ਕਹੇ